ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ 'ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਤੇ ਆਪਾਂ ਠੀਕ ਠਾਕ ਹਾਂ ਜੀ, ਵਧੀਆ, ਵਾਹਿਗੁਰੂ ਦੀ ਕਿਰਪਾ ਨਾਲ। ਤੇ ਦੋ ਤਿੰਨ ਦਿਨ ਹੋ ਗਏ ਜੀ ਆਪਣਾ ਬਲੌਗ ਨਹੀਂ ਆਇਆ, ਆਪਣਾ ਰੀਚਾਰਜ ਖਤਮ ਹੋਇਆ ਪਿਆ ਸੀ ਵਾਈਫਾਈ ਦਾ, ਤੇ ਘਰੇ ਹੀ ਨਹੀਂ ਖੜ੍ਹੇ ਬਸ, ਨਹੀਂ ਤਾਂ ਕਰਾ ਹੀ ਲਿਆਉਂਦੇ ਰੀਚਾਰਜ। ਤੇ ਕੁੱਲ ਮਿਲਾ ਕੇ ਬਸ ਟਾਈਮ ਹੀ ਨਹੀਂ ਲੱਗਾ ਹੈ ਨਾ। ਤੇ ਹੋਰ ਵਧੀਆ ਜੀ, ਠੀਕ ਠਾਕ ਆ। ਤੇ ਬਹੁਤ ਵਧੀਆ ਜੀ, ਪਿਆਰ ਸਤਿਕਾਰ ਹੌਸਲਾ ਅਫਜ਼ਾਈ ਦੇ ਰਹੇ ਹੋ, ਇੰਨਾ ਵਧੀਆ ਲੱਗਦਾ ਜੀ ਜਦੋਂ ਵਧੀਆ ਵਧੀਆ ਤੁਸੀਂ ਕਮੈਂਟ ਕਰਦੇ ਹੋ ਅਤੇ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਜੀ। ਅਤੇ ਇੰਨੇ ਜੋਗੇ ਨਹੀਂ ਸੀਗੇ ਜਿੰਨੇ ਜੋਗੇ ਤੁਸੀਂ ਸਾਥ ਦੇ ਰਹੇ ਹੋ ਹੈ ਨਾ। ਤੁਸੀਂ ਬਹੁਤ ਵਧੀਆ ਸਾਥ ਦੇ ਰਹੇ ਹੋ, ਬਹੁਤ ਜ਼ਿਆਦਾ ਵਧੀਆ ਲੱਗਦਾ, ਕਿਉਂਕਿ ਜੀ ਜਦੋਂ ਆਪਾਂ ਕਿਸੇ ਨੂੰ ਸਪੋਰਟ ਕਰਦੇ ਹਾਂ ਜਾਂ ਹੈ ਨਾ ਆਪਾਂ ਸਾਥ ਦਿੰਦੇ ਹਾਂ ਭੈਣ ਭਰਾ ਦਾ ਕੰਮ ਕਾਜ ਦੇ ਵਿੱਚ, ਅਤੇ ਵੈਸੇ ਹੀ ਦਿਲ ਥੋੜ੍ਹਾ ਖੁਸ਼ ਹੋ ਜਾਂਦਾ। ਅਤੇ ਬਹੁਤ ਵਧੀਆ ਜੀ। ਅਤੇ ਕਈ ਦਿਨ ਹੋ ਗਏ ਜੀ, ਕਿਸੇ ਭੈਣ ਨੇ ਆਪਾਂ ਨੂੰ ਕਮੈਂਟ ਕੀਤਾ ਸੀਗਾ ਵੀ ਕਿਹੜਾ ਪਿੰਡ ਆ ਤੁਹਾਡਾ। ਅਤੇ ਪਿੰਡ ਆਪਣਾ ਜੀ ਵੈਸੇ ਤਾਂ ਮੇਰੇ ਸਾਰੇ ਵੀਵਰਸ ਨੂੰ ਪਤਾ ਹੀ ਆ, ਅਤੇ ਚਲੋ ਕੋਈ ਗੱਲ ਨਹੀਂ ਜੀ, ਆਪਾਂ ਦੁਬਾਰਾ ਵੀ ਦੱਸ ਦਿੰਦੇ ਹਾਂ। ਅਤੇ ਜੀ ਸਾਡਾ ਜ਼ਿਲ੍ਹਾ ਬਠਿੰਡਾ ਗਾ ਅਤੇ ਪਿੰਡ ਸਾਡਾ ਮਹਿਮੇ ਸਰਜੇ ਦੇ ਵਿੱਚ ਹੈ ਜੀ, ਕੋਠੇ ਨਾਥਿਆਣੇ। ਮਹਿਮਾ ਸਰਜਾ ਇੱਧਰ ਰਹਿ ਜਾਂਦਾ ਜੀ, ਸੀਵੀਆਂ ਰੋਡ 'ਤੇ ਆਉਂਦਾ ਸਾਡਾ ਪਿੰਡ ਕੋਠੇ ਨਾਥਿਆਣੇ, ਅਤੇ ਉਸ ਮਹਿਮੇ ਸਰਜੇ 'ਚੋਂ ਸਾਡਾ ਪਿੰਡ ਵੱਜਿਆ ਹੋਇਆ ਹੈਗਾ। ਅਤੇ ਪੇਕੇ ਵੀ ਮੇਰੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਹੀ ਹੈ ਅਤੇ ਸਹੁਰੇ ਵੀ ਮੇਰੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਹੀ ਹੈ ਜੀ। ਪੇਕੇ ਮੇਰੇ ਅਬਲੂ ਹੈ ਜੀ, ਖਾਸ ਪਿੰਡ ਆਪਣਾ ਅਬਲੂ ਹੈ, ਅਤੇ ਉਹਦੇ ਪਿੰਡ ਦੇ ਵਿੱਚੋਂ ਹੀ ਸਾਡਾ ਪਿੰਡ ਹੈ ਜੀ ਕੋਠੇ ਫੂਲਾ ਸਿੰਘ ਵਾਲੇ। ਬਠਿੰਡਾ ਮੁਕਤਸਰ ਰੋਡ ਦੇ ਉੱਪਰ ਹੀ ਪੈ ਜਾਂਦਾ ਜੀ ਆਪਣਾ ਪਿੰਡ। ਅਤੇ ਇੱਧਰੋਂ ਫਿਰ ਸਾਡਾ ਪਿੰਡ ਗੋਨਿਆਣੇ ਮੰਡੀ ਦੇ ਨਾਲ ਹੀ ਰਹਿ ਜਾਂਦਾ। ਮੇਰੇ ਸਹੁਰਿਆਂ ਦਾ ਪਿੰਡ ਗੋਨਿਆਣੇ ਮੰਡੀ ਦੇ ਨਾਲ ਹੀ ਰਹਿ ਜਾਂਦਾ ਜੀ। ਅਤੇ ਤੁਸੀਂ ਵੀ ਭੈਣ ਜ਼ਰੂਰ ਦੱਸਿਓ, ਬਾਕੀ ਵੀਡੀਓ ਦੇ ਵਿੱਚ ਆਪਾਂ ਨੰਬਰ ਵੀ ਦੇ ਦਿੰਦੇ ਹੁੰਦੇ ਹਾਂ। ਜੇ ਕੋਈ ਤੁਸੀਂ ਮੈਨੂੰ ਜਾਣਦੇ ਹੋ, ਪੜ੍ਹਨ ਵੇਲੇ ਦੇ ਜਾਣਦੇ ਹੋ ਹੈ ਨਾ, ਅਤੇ ਜਾਂ ਵੀ ਤੁਸੀਂ ਕੋਈ ਮੇਰੇ ਸਹੁਰੇ ਫੈਮਿਲੀ 'ਚੋਂ ਜਾਂ ਮੇਰੇ ਪੇਕਿਆਂ ਦੀ ਫੈਮਿਲੀ 'ਚੋਂ, ਅਤੇ ਪਲੀਜ਼ ਜ਼ਰੂਰ ਦੱਸਿਓ ਜੀ ਹੈ ਨਾ, ਅਤੇ ਤੁਸੀਂ ਸਾਨੂੰ ਕਿਵੇਂ ਜਾਣਦੇ ਹੋ ਜਾਂ ਸਾਨੂੰ ਸਿਰਫ ਵੀਡੀਓ ਦੇ ਜ਼ਰੀਏ ਹੀ ਜਾਣਦੇ ਹੋ। ਅਤੇ ਬਹੁਤ ਵਧੀਆ ਲੱਗਿਆ ਜੀ। ਅਤੇ ਬਾਕੀ ਤੁਹਾਨੂੰ ਪਤਾ ਹੀ ਹੈ ਜੀ ਹੈ ਨਾ, ਆਪਣਾ ਸਿਰਫ ਕੱਪੜੇ ਦਾ ਹੀ ਕੰਮ ਹੈ, ਸਿਲਾਈ ਦਾ ਵੀ ਹੈ ਅਤੇ ਸਿੱਖਦੀਆਂ ਵੀ ਆ ਹੁਣ ਆਪਣੇ ਕੋਲੇ ਕੁੜੀਆਂ। ਅਤੇ ਹੁਣ ਵੀ ਮੈਂ ਸੂਟ ਕੱਟ ਰਹੀ ਸੀਗੀ। ਪਹਿਲਾਂ ਕੱਲ੍ਹ ਕਿਸੇ ਭੈਣ ਦੀਆਂ ਤਿੰਨ ਸਲਵਾਰਾਂ ਫੜਾ ਕੇ ਗਏ ਸੀਗੇ, ਉਹ ਆਪਣੇ ਇੱਥੇ ਗੁਆਂਢ 'ਚੋਂ ਹੀ ਆ, ਅਤੇ ਉਹਨਾਂ ਨੂੰ ਜਲਦੀ ਚਾਹੀਦੀਆਂ ਸੀ। ਬਸ ਮੰਨ ਲਓ ਵੀ ਇੱਕ ਦਿਨ ਦੇ ਵਿੱਚ ਤਿੰਨੇ ਸਲਵਾਰਾਂ ਆਪਾਂ ਸਟਿਚ ਕੀਤੀਆਂ। ਅਤੇ ਕੁਛ ਥੋੜ੍ਹੀ ਜਿਹੀ ਤਬੀਅਤ ਵਿਗੜ ਗਈ ਸੀਗੀ ਆਪਦੀ, ਫਿਰ ਕੁਛ ਟਾਈਮ ਰੈਸਟ ਵੀ ਕੀਤਾ। ਕੱਲ੍ਹ ਕੋਈ ਕੰਮ ਨਹੀਂ ਕੀਤਾ ਅਤੇ ਕੱਲ੍ਹ ਮੈਂ ਦੁਕਾਨ 'ਤੇ ਵੀ ਨਹੀਂ ਆਈ, ਕਿਉਂ ਸਾਰਾ ਦਿਨ ਫਿਰ ਮੈਂ ਮੈਡੀਸਿਨ ਲੈ ਕੇ ਘਰੇ ਹੀ ਪਈ ਰਹੀ, ਅਤੇ ਭਾਅ ਜੀ ਸੀਗੇ ਤੁਹਾਡੇ ਦੁਕਾਨ 'ਤੇ। ਚਲੋ ਜੀ, ਢਿੱਲ ਮੱਠ ਵੀ ਹੈ ਨਾ ਹੋ ਹੀ ਜਾਂਦੀ ਹੈ ਕਿਤੇ, ਸਰੀਰ ਵੀ ਐਵੇਂ ਦਾ ਹੀ ਹੈ, ਕਿਤੇ ਕੰਮ ਚੱਲ ਜਾਂਦਾ। ਇੱਕ ਆਹ ਫਿਨਸਿੰਗਾਂ, ਪਤਾ ਹੀ ਨਹੀਂ ਮੇਰਾ ਤਾਂ ਫਿਨਸਿੰਗਾਂ ਖਹਿੜਾ ਹੀ ਨਹੀਂ ਛੱਡ ਰਹੀਆਂ।
ਇੰਨਾ ਜ਼ਿਆਦਾ ਨਾ ਰਾਤ ਨੂੰ ਪਿੰਡੇ 'ਤੇ ਖੁਰਕ ਹੁੰਦੀ ਐ, ਐਂ ਲੱਗਦਾ ਠੰਡੇ ਪਾਣੀ ਨਾਲ ਨਹਾ ਲਾਂ। ਅਤੇ ਪਤਾ ਨਹੀਂ ਤਾਂ ਜੀ ਸਾਰਾ ਦਿਨ ਨਾ ਗਰਮੀ ਗੁਰਮੀ ਦਾ ਹੀ ਹੋ ਰਿਹਾ, ਫਿਰ ਮੌਸਮ ਚੇਂਜ ਹੋ ਰਿਹਾ, ਉਹਦੇ ਕਰਕੇ ਆਪਾਂ ਨੂੰ ਵੀ ਆਹ ਆਪਣੀ ਸਕਿਨ ਇੱਕਦਮ ਹੁਣ ਗਰਮੀ 'ਚ ਆ ਗਈ, ਪਹਿਲਾਂ ਕੂਲਿੰਗ ਦੇ ਵਿੱਚ ਸੀਗੀ, ਇੱਦਾਂ ਹੀ ਫਰਕ ਪੈ ਜਾਂਦਾ ਹੈ ਨਾ। ਅਤੇ ਸੂਟ ਆਪਾਂ ਕੱਟਦੇ ਸੀਗੇ, ਕਮੀਜ਼ ਆਪਾਂ ਕੱਟ ਲਿਆ, ਸਹਿਜ ਕੰਮ ਕਰੀ ਜਾਂਦਾ ਸੀਗਾ, ਤਾਂਹੀਓ ਫਿਰ ਮੈਂ ਵਲੋਗ ਨਹੀਂ ਸ਼ੁਰੂ ਕੀਤਾ ਗਾ। ਅਤੇ ਅੱਜ ਦਿਨ ਸ਼ੁੱਕਰਵਾਰ ਹੈਗਾ ਅਤੇ ਸੂਟ ਕਮੀਜ਼ ਕਟਿੰਗ ਕਰ ਲਈ ਹੈ ਅਤੇ ਸਲਵਾਰ ਦੀ ਇਹ ਆਪਣੇ ਕੋਲੇ ਕੱਪੜਾ ਵੱਡੇ ਪਣੇ ਦਾ ਸੀਗਾ ਅਤੇ ਸੀਗਾ ਦੂਜੇ ਲੋਟ ਸੀਗਾ, ਦੋ ਪੀਸ ਸੀਗੇ ਅਲੱਗ ਅਲੱਗ ਕੱਟੇ ਹੋਏ ਵੱਡੇ ਪਣੇ ਦੇ। ਅਤੇ ਉਹਦੀ ਹੁਣ ਕਮੀਜ਼ ਦੀ ਕਟਿੰਗ ਤਾਂ ਕਰ ਲਈ ਹੈ ਅਤੇ ਸਲਵਾਰ ਦੀ ਕਟਿੰਗ ਮੈਂ ਤੁਹਾਨੂੰ ਦਿਖਾਉਂਦੀ ਹੈਗੀ। ਮੈਂ ਨਿਸ਼ਾਨੀਆਂ ਲਾਈ ਬੈਠੀ ਹਾਂ, ਕਟਿੰਗ ਹਾਲੇ ਕਰਦੀ ਹਾਂ। ਅਤੇ ਹੋਰ ਵਧੀਆ ਜੀ, ਠੀਕ ਠਾਕ ਆ। ਅਤੇ ਅੱਜ ਵੈਸੇ ਨਹੀਂ ਰੈਸਟ ਵੀ ਨਹੀਂ ਹੋਇਆ ਅਤੇ ਕੰਮ ਵੈਸੇ ਵਧੀਆ, ਕਸਟਮਰ ਕਾਫੀ ਕੱਪੜੇ ਕੁੱਪੜੇ ਲੈਣ ਆਏ ਦੁਕਾਨ 'ਤੇ, ਅਤੇ ਬਿੰਦ ਝੱਟ ਰੈਸਟ ਵੀ ਨਹੀਂ ਹੋਇਆ। ਚਲੋ ਜੀ, ਰੈਸਟ ਕਰਨ ਵਾਸਤੇ ਤਾਂ ਰਾਤ ਹੈਗੀ ਆ ਹੈ ਨਾ, ਇੱਦਾਂ ਹੀ ਹੋਣਾ ਚਾਹੀਦਾ। ਅਤੇ ਸਾਹਿਬ ਬੈਠਾ ਕੁਛ ਆਪਦਾ ਪੜ੍ਹੀ ਲਿਖੀ ਜਾਂਦਾ। ਅਤੇ ਉਹ ਰੀਲਾਂ ਵਾਲੇ ਡੱਬੇ ਪਹਿਲਾਂ ਕਾਊਂਟਰ ਦੇ ਉੱਪਰ ਹੁੰਦੇ ਸੀਗੇ ਆਪਣੇ, ਹੁਣ ਮੈਂ ਚੱਕ ਕੇ ਥੱਲੇ ਰੱਖਤੇ। ਮੈਂ ਜੇ ਕਾਊਂਟਰ ਦੇ ਉੱਪਰ ਰੱਖ ਦਿੰਦੀ ਹਾਂ ਨਾ ਜੀ ਡੱਬੇ ਸਾਰੇ ਚਿਣ ਕੇ, ਅਤੇ ਉੱਚੇ ਹੋ ਜਾਂਦੇ ਆ। ਅਤੇ ਫਿਰ ਉਹ ਜਦੋਂ ਅੰਦਰ ਬੈਠੇ ਹੁੰਦੇ, ਕਈ ਵਾਰੀ ਮੈਂ ਉੱਥੇ ਚੇਅਰ 'ਤੇ ਬੈਠਦੀ ਹਾਂ ਜਾ ਕੇ ਹੈ ਨਾ, ਅਤੇ ਫਿਰ ਮੈਂ ਬਾਹਰ ਨਹੀਂ ਦਿਸਦੀ, ਅਤੇ ਫਿਰ ਕਹਿ ਦਿੰਦੇ ਆਂਟੀ ਤੁਸੀਂ ਤਾਂ ਬਾਹਰ ਦਿਸਦੇ ਹੀ ਨਹੀਂ ਅੰਦਰ ਬੈਠੇ। ਫਿਰ ਮੈਂ ਇਸ ਲਈ ਥੱਲੇ ਰੱਖਤੇ, ਨਾਲੇ ਹੁਣ ਜਦੋਂ ਕੋਈ ਰੀਲ ਲੈਣ ਆਉਂਦਾ, ਮਿਲਾਉਣ ਆਉਂਦਾ ਹੈ ਨਾ, ਫਿਰ ਅਗਲਾ ਇੱਥੇ ਬੈਠ ਕੇ ਮੰਜੇ 'ਤੇ ਉਹ ਮਿਲਾ ਲੈਂਦਾ, ਉਹਨੂੰ ਸੌਖਾ ਹੋ ਜਾਂਦਾ ਹੈਗਾ ਇਸ ਤਰ੍ਹਾਂ। ਅਤੇ ਅਤੇ ਇਸ ਤਰ੍ਹਾਂ ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੀ ਆ, ਕਟਿੰਗ ਮੈਂ ਕਰ ਰਹੀ ਹਾਂ ਕੱਪੜਿਆਂ ਦੀ। ਅਤੇ ਇੱਕ ਮਿੰਟ ਹੈ ਨਾ। ਹਾਂਜੀ, ਇਹ ਮੈਂ ਕਮੀਜ਼ ਕਟਿੰਗ ਕਰ ਲਿਆ। ਮੈਂ ਕਈ ਦਿਨ ਹੋ ਗਏ ਨੇਲ ਪੇਂਟ ਲਾਉਣ ਦਾ ਵੀ ਟਾਈਮ ਨਹੀਂ ਲੱਗਿਆ ਬਿਲਕੁਲ, ਨਾ ਗੰਦੇ ਹੋ ਰਹੇ ਆ, ਕੀ ਕਰੀਏ ਜੀ ਬਸ। ਇਹ ਆਪਾਂ ਕਮੀਜ਼ ਕੱਟ ਕਰ ਲਿਆ, ਇਹ ਬਾਜੂ ਆ ਅਤੇ ਇਹ ਅੱਗਾ ਪਿੱਛਾ ਅਤੇ ਇਹ ਕਮੀਜ਼ ਆ। ਇਹ ਵੱਡੇ ਪਣੇ ਦਾ ਕੱਪੜਾ ਪਿਆ, ਇਸੇ ਤਰ੍ਹਾਂ ਹੀ ਲੰਮੇ ਲੋਟ ਹੋਲਡ ਕਰ ਲਿਆ ਹੈਗਾ। ਅਤੇ ਇਸ ਤਰ੍ਹਾਂ ਇੱਥੋਂ ਇਸ ਤਰ੍ਹਾਂ ਹੀ ਆਪਾਂ ਇੱਕ ਕੁੰਦੇ ਦੀ ਨਿਸ਼ਾਨੀ ਲਾ ਲਈ, ਇੱਧਰੋਂ ਐਵੇਂ ਆਹ ਵਾਲੀ ਆ ਰਹੀ ਨਿਸ਼ਾਨੀ ਅਤੇ ਉੱਥੋਂ ਤੱਕ ਝੋਲੀ ਦੀ ਲਾ ਲਈ ਹੈ ਅਤੇ ਦੂਸਰਾ ਕੁੰਦਾ ਆਪਾਂ ਉਹ ਉੱਥੋਂ ਐਂ ਨੂੰ ਲਾ ਲਿਆ ਜੀ। ਇੱਥੇ ਫਸਟ ਕੁੰਦਾ ਆ ਗਿਆ, ਸੈਕਿੰਡ ਕੁੰਦੇ ਦੀ ਇਹ ਵਾਲੀ ਆਪਾਂ ਝੋਲੀ ਇੱਥੋਂ ਤੱਕ ਲਾਤੀ ਹੈ। ਹੁਣ ਇਹਨੂੰ ਇੱਥੋਂ ਅਤੇ ਉਹਨੂੰ ਉੱਥੋਂ ਤੱਕ ਆਪਾਂ ਐਂ ਕਰਕੇ ਐਂ ਕੱਟ ਦਿਆਂਗੇ। ਅਤੇ ਉਹ ਕੁੰਦੇ ਜਿਹੜੇ ਰਹਿ ਗਏ ਆਪਣੇ ਕੱਪੜਾ ਐਕਸਟਰਾ, ਇੱਦੋਂ ਤਾਂ ਜਿਹੜਾ ਆਪਣਾ ਐਕਸਟਰਾ ਕੱਪੜਾ ਰਹਿ ਗਿਆ ਉਹਦੇ ਆਪਾਂ ਪੌਂਚੇ ਲਾ ਦਿਆਂਗੇ। ਅਤੇ ਬੈਲਟ ਆਪਾਂ ਅਸੀਂ ਕੱਟ ਲਈ ਆ, ਆ ਰਹੀ ਬੈਲਟ। ਅਤੇ ਇਹ ਆਪਾਂ ਪੌਂਚਿਆਂ ਥੱਲੇ ਲਾਉਣ ਵਾਲਾ ਕੱਪੜਾ ਵੀ ਕੱਢ ਲਿਆ, ਗਲੇ ਲਾਉਣ ਵਾਲਾ ਕੱਪੜਾ ਵੀ ਆਪਾਂ ਕੱਢ ਲਿਆ। ਮੈਂ ਸਾਰੀ ਕਟਿੰਗ ਨਾਲ ਹੀ ਕਰਕੇ ਰੱਖ ਲੈਂਦੀ ਹੁੰਦੀ ਕੱਪੜਿਆਂ ਦੇ, ਕਿਉਂ ਫਿਰ ਜੀ ਹੁਣ ਵਾਰ-ਵਾਰ ਉੱਠਣਾ ਵੀ ਔਖਾ ਹੋ ਜਾਂਦਾ। ਬਾਕੀ ਜਦੋਂ ਆਪਾਂ ਕੰਮ ਕਰਨ ਬੈਠ ਜਾਈਏ ਫਿਰ ਉਹ ਨਿਬੜ ਜਾਂਦਾ। ਕੱਲ੍ਹ ਮੈਂ ਬੈਠੀ ਸੀਗੀ ਮਸ਼ੀਨ 'ਤੇ ਸਾਢੇ ਚਾਰ ਵਜੇ ਅਤੇ ਸਾਢੇ ਚਾਰ ਵਜੇ ਬੈਠ ਕੇ ਅਤੇ ਮੈਂ ਵੇਖ ਲਓ ਵੀ ਫਿਰ ਸੱਤ ਵਜੇ ਨੂੰ ਮੇਰੀ ਦੂਜੀ ਸਲਵਾਰ ਦੇ ਪੌਂਚੇ ਰਹਿ ਗਏ ਸੀਗੇ। ਉਹ ਵੀ ਫਿਰ ਮੇਰਾ ਹਨੇਰਾ ਹੋ ਗਿਆ, ਰੋਟੀ ਬਣਾਉਣੀ ਸੀਗੀ, ਤਾਂਹੀਓ ਫਿਰ ਮੈਂ ਆਖਿਆ ਚਲੋ ਮੈਂ ਕੱਲ੍ਹ ਨੂੰ ਬਣਾ ਲੂੰਗੀ। ਅਤੇ ਇਸੇ ਤਰ੍ਹਾਂ ਮੈਂ ਚਾਰਜਰ ਵੀ ਇੱਥੇ ਲਾ ਕੇ ਰੱਖ ਲੈਂਦੀ ਹਾਂ ਅਤੇ ਪ੍ਰੈਸ ਵੀ ਮੇਰੀ ਆ ਰਹੀ ਥੱਲੇ ਹੀ ਪਈ ਹੈ। ਮੈਨੂੰ ਕੋਲ ਹੀ ਸਾਰਾ ਕੁਛ ਲਾ ਕੇ ਰੱਖ ਲੈਂਦੀ ਹਾਂ, ਹੈ ਨਾ। ਮੇਰੀ ਉਹ ਜਿਹੜੀ ਰਬੜ ਦੀ ਕੈਂਚੀ ਆ, ਉਹ ਦੁਬਾਰਾ ਕੰਮ ਫੇਰ ਛੱਡ ਗਈ, ਨਹੀਂ ਉਹ ਕਰਦੀ ਕਟਿੰਗ ਕੱਪੜੇ ਦੀ ਦੁਬਾਰਾ। ਅੱਜ ਫਿਰ ਮੈਨੂੰ ਹੈਵੀ ਕੈਂਚੀ ਚੱਕਣੀ ਪਈ ਹੈ। ਕਹਿੰਦੇ ਹਾਂ ਤੁਹਾਡੇ ਭਾਜੀ ਨੂੰ ਕੈਂਚੀ ਲਵਾ ਕੇ ਲਿਆ ਕੇ ਦੇਣਗੇ ਦੁਬਾਰਾ, ਅਤੇ ਆਪਾਂ ਫਿਰ ਕਰ ਲਈਏ ਕਟਿੰਗ, ਹੈ ਨਾ, ਕੁੰਦਿਆਂ ਦੀ। ਫਿਰ ਮੈਂ ਤੁਹਾਨੂੰ ਦਿਖਾ ਹੀ ਦਿੰਦੀ ਹਾਂ। ਦੁਪਹਿਰੇ ਮੇਰਾ ਮੂਡ ਜਿਹਾ ਵੀ ਨਹੀਂ ਸੀਗਾ ਅਤੇ ਇੱਕ ਉਦੋਂ ਨਾ ਗਰਮੈਸ਼ ਵੱਧ ਹੋ ਜਾਂਦੀ ਦੁਪਹਿਰੇ। ਮੈਂ ਕਿਹਾ ਚਲੋ ਆਰਾਮਦਾਰੀ ਨਾਲ ਹੋਣੀ ਆਪਾਂ ਕਟਿੰਗ ਕਰ ਲੈਂਦੇ ਹਾਂ। ਫਿਰ ਆਪਾਂ ਹੁਣ ਦੋਨੇ ਸੂਟ ਕੱਟ ਕੇ ਅਤੇ ਸਵੇਰੇ ਫਿਰ ਆਪਾਂ ਟਾਈਮ ਨਾਲ ਹੀ ਬੈਠ ਜਾਂਗੇ ਅਤੇ ਫਿਰ ਆਪਾਂ ਕਰ ਦੇਣੀ ਆ ਸਿਲਾਈ। ਲਿਖਤਾ ਪੁੱਤ?
ਮੰਮਾ ਉਹ।
ਇੱਕ ਮਿੰਟ, ਮੈਂ ਕੱਟ ਕਰ ਦਿਆਂ ਹਾਂ ਸੂਟ, ਫਿਰ ਵੇਖਦੀ ਹਾਂ ਮੈਂ, ਖੜ੍ਹ ਜਾ। ਕਿਉਂਕਿ ਜੀ ਸ਼ਾਮ ਨੂੰ ਤੁਹਾਨੂੰ ਹੈ ਨਾ ਪਤਾ ਹੀ ਆਪਣਾ ਗੁਰਦੁਆਰਾ ਇੱਧਰ ਨੇੜੇ ਰਹਿ ਜਾਂਦਾ ਆਪਣੇ ਘਰ ਦੇ। ਸ਼ਾਮ ਨੂੰ ਕਾਫੀ ਕਸਟਮਰ ਹੋ ਜਾਂਦੇ ਆ ਦੁਕਾਨ 'ਤੇ, ਫਿਰ ਉਹ ਗੁਰਦੁਆਰੇ ਆਉਂਦੀਆਂ ਜਿਹੜੀਆਂ ਭੈਣਾਂ, ਉਹ ਕਹਿੰਦੀਆਂ ਚਲੋ ਵੀ ਕੋਈ ਕੱਪੜਾ ਲੱਤਾ ਕਿਸੇ ਨੇ ਚੁੰਨੀ ਵੇਖਣੀ ਹੁੰਦੀ ਹੈ ਨਾ, ਅਤੇ ਫਿਰ ਉਹ ਉਦੋਂ ਫਿਰ ਟਾਈਮ ਹੀ ਨਹੀਂ ਲੱਗਦਾ ਕੱਟਣ ਦਾ। ਸਵੇਰੇ ਤਾਂ ਚਲੋ ਹੈ ਨਾ ਆਪਾਂ ਕੰਮ ਸ਼ੁਰੂ ਕੀਤਾ ਹੋਵੇ ਤਾਂ ਸਵੇਰੇ ਜਲਦੀ ਬੈਠ ਜਾਈਦਾ, ਉਦੋਂ ਫਰੈਸ਼ ਮਾਈਂਡ ਹੁੰਦਾ, ਕੰਮ ਹੋ ਜਾਂਦਾ। ਅਤੇ ਆਪਾਂ ਕੁੰਦੇ ਦੋਨੋਂ ਕੱਟ ਲਏ ਆ ਜੀ ਇਸ ਤਰ੍ਹਾਂ। ਆਪਾਂ ਇਹਨੂੰ ਕਟਿੰਗ ਕਰ ਦਈਏ ਇੱਧਰੋਂ। ਕੱਪੜੇ ਪਾਇਆ ਸੁੱਕਣੇ?
ਮੁੰਡੇ ਹਾਂ ਪਾਇਆ।
ਸਟੈਂਡ ਧੁੱਪੇ ਰੱਖਤਾ?
ਹਾਂ, ਉਹ ਪਿਆ ਕੋਚ 'ਚ ਹੀ ਰੱਖਤਾ।
ਆਹੋ, ਹਵਾ ਤਾਂ ਲੱਗੀ ਜਾਂਦੀ ਹੈ।
ਨਹੀਂ ਤਾਂ ਕੱਲ੍ਹ ਨੂੰ ਹੋਣੀ ਆ।
ਕੱਲ੍ਹ ਅਸੀਂ ਵੀ ਦੁਪਹਿਰੇ ਸ਼ਾਮ ਨੂੰ ਇਸੇ ਵੇਲੇ ਕੱਪੜੇ ਧੋਤੇ, ਸਾਢੇ ਕੁ ਤਿੰਨ ਵਜੇ ਆਉਂਦਾ ਸਹਿਜ, ਉਹ ਤੋਂ ਬਾਅਦ ਧੋਤੇ ਹੈ ਨਾ। ਫਿਰ ਅਸੀਂ ਤੜਕੇ ਨਹੀਂ ਧੋਂਦੇ ਜੀ ਕੱਪੜੇ ਹੈ ਨਾ, ਕਿਉਂ ਉਦੋਂ ਕੋਈ ਘਰੇ ਨਹੀਂ ਹੁੰਦਾ, ਫਿਰ ਮੈਨੂੰ ਕੱਪੜੇ ਲਾਹ ਕੇ ਰੱਖਣੇ ਔਖੇ ਹੋ ਜਾਂਦੇ ਆ ਅਤੇ ਤੁਹਾਡੇ ਭਾਅ ਜੀ ਵੀ ਨਹੀਂ ਹੁੰਦੇ ਘਰੇ, ਅਤੇ ਇਸ ਵੇਲੇ ਧੋ ਲੈਂਦੇ ਹਾਂ, ਕਿਉਂ ਫਿਰ ਹੁਣ ਸਹਿਜ ਵੀ ਘਰੇ ਆ, ਲਾਹ ਲੂ ਕੇ ਰੱਖ ਲੈਂਦੇ ਆ। ਹੁਣ ਇੱਕ ਮੌਸਮ ਖਰਾਬ ਹੈ ਜੀ, ਉਹਦੇ ਕਰਕੇ ਵੀ ਔਖਾ ਹੋ ਜਾਂਦਾ। ਅਤੇ ਇਹ ਆਪਣੇ ਕੱਟੇ ਗਏ ਜੀ ਪੌਂਚੇ ਚਾਰੋਂ, ਨਹੀਂ ਸੋਰੀ, ਕੁੰਦੇ ਜੀ। ਹੁਣ ਆਪਾਂ ਕੱਟ ਕਰਦੇ ਹਾਂ ਪੌਂਚਿਆਂ ਨੂੰ। ਉਹ ਪਈ ਹੈ ਮਸ਼ੀਨ ਮੈਡਮ ਨੇ ਜਿਹੜੀ ਨਵੀਂ ਲਈ ਸੀਗੀ, ਦੁਬਾਰਾ ਲੈਣ ਵੀ ਨਹੀਂ ਆਈ ਜੀ। ਕੋਈ ਹਾਲ ਨਹੀਂ ਹੈਗਾ ਜੀ ਉਹਦਾ ਵੀ।
ਅਸੀਂ ਜੀ ਨੇ ਇੰਨਾ ਕੱਪੜਾ ਵੱਧ ਗਿਆ ਹੈਗਾ ਇਸ ਤਰ੍ਹਾਂ ਵਰਸਰ ਦਾ। ਤੇ ਹੁਣ ਆਪਾਂ ਇਹਦੇ 'ਚ ਦੋ ਕੁੰਦੇ ਕੱਢਣੇ ਆ। ਸੌਰੀ, ਪੌਂਚੇ, ਮੈਂ ਵਾਰ-ਵਾਰ ਕੁੰਦੇ ਰਿਪੀਟ ਕਰੀ ਜਾਂਦੀ ਹਾਂ। ਮੈਂ ਇਸੇ ਤਰ੍ਹਾਂ ਪੌਂਚਿਆਂ ਦੇ ਕੁੰਦਿਆਂ ਦੇ ਨਾਲ ਹੀ ਕੱਪੜਾ ਦੂਹਰਾ ਕਰਕੇ ਜੀ ਪੌਂਚਿਆਂ ਦੇ ਬਰੋਬਰ ਹੀ ਮੈਂ ਇਹ ਧਰ ਲਿਆ ਹੈਗਾ। ਸਾਹ ਚੱਕੀ ਪੁੱਤ ਮਾੜਾ ਜਿਹਾ ਮੋਬਾਈਲ। ਇਸ ਤਰ੍ਹਾਂ ਆਪਣੇ ਇਹ ਕੁੰਦੇ ਆ ਤੇ ਇਹਨਾਂ ਦੇ ਬਰੋਬਰ ਹੀ ਮੈਂ ਇਸੇ ਤਰ੍ਹਾਂ ਪੌਂਚਿਆਂ ਵਾਲਾ ਕੱਪੜਾ ਉਹ ਚਾਰ ਤਿਹਾਂ ਦੇ ਵਿੱਚ ਰੱਖ ਲਿਆ ਤੇ ਹੁਣ ਆਪਾਂ ਇਹਨੂੰ ਇੱਥੋਂ ਕੱਟ ਦਿਆਂਗੇ। ਹੁਣ ਆਪਾਂ ਇੱਥੇ ਉਹਨੂੰ ਵਿਚਾਲੇ ਕੱਟ ਦਿਆਂਗੇ। ਤੇ ਵੱਡੇ ਪਣੇ ਦੇ ਵੀ ਜੀ ਸੂਟ ਜਿਹਦਾ ਇਹ ਨਾਪ ਆ, ਮੇਰੇ ਪੱਕੇ ਕਸਟਮਰ ਆ, ਘੱਟੋ ਘੱਟ ਉਹਨਾਂ ਦਾ ਕੋਈ ਹੁਣ ਪੰਦਰਵਾਂ ਸੋਲ੍ਹਵਾਂ ਸੂਟ ਹੋਣਾ, ਦੁਬਾਰਾ ਹੁਣ ਮੇਰੇ ਕੋਲ ਨਵੇਂ ਲੱਗੇ ਆ ਉਹ। ਤੇ ਹੁਣ ਜਿਵੇਂ ਸਾਢੇ ਤਿੰਨ ਮੀਟਰ ਸੂਟ ਸੀਗਾ ਵੱਡੇ ਪਣੇ ਦਾ ਹਨਾ ਇਹ, ਤੇ ਬਹੁਤ ਵਧੀਆ ਖੁੱਲ੍ਹਾ ਡੁੱਲਾ ਕਮੀਜ਼ ਦੇ ਦੋਨੋਂ ਪਾਸੇ ਬਾਹਾਂ, ਬੈਲਟ, ਸਲਵਾਰ ਤੇ ਪੌਂਚੇ, ਤੇ ਪੌਂਚਾ ਥੱਲੇ ਲਾਉਣ ਵਾਲਾ ਲੀੜਾ ਵੀ ਨਿਕਲਿਆ, ਗਲਾ ਲਾਉਣ ਵਾਲਾ ਵੀ ਕੱਪੜਾ ਨਿਕਲਿਆ, ਤੇ ਸਿਰਫ ਇੰਨਾ ਕੱਪੜਾ ਆਪਣੇ ਕੋਲ ਐਕਸਟਰਾ ਬਚਿਆ ਹੈਗਾ, ਚਲੋ ਪਲੋਈਆਂ ਪਲਾਈਆਂ ਥੱਲੇ ਲਾਉਣ ਦੇ। ਤੇ ਬਾਕੀ ਇਹ ਕਸਟਮਰ ਐਵੇਂ ਦੀ ਹੋਈ ਹੈ, ਇਹਨਾਂ ਨੇ ਸਲਵਾਰ 'ਚ ਕੱਪੜੇ ਦਾ ਨਾਲਾ ਸਟਿਚ ਕਰਕੇ ਪਾਉਂਦੇ, ਤੇ ਬਹੁਤ ਵਧੀਆ ਜੀ ਸੂਟ, ਐਵੇਂ ਖੁੱਲ੍ਹਾ ਡੁੱਲਾ ਬਹੁਤ ਸੋਹਣਾ ਬਣ ਗਿਆ ਸੂਟ ਇਹ। ਬਾਕੀ ਆਪਾਂ ਤੁਹਾਨੂੰ ਦੂਸਰਾ ਸੂਟ ਕੱਟਦੇ ਹਾਂ, ਫਿਰ ਕੱਲ੍ਹ ਵਾਲੇ ਬਲੌਗ 'ਚ ਵਿਖਾਵਾਂਗੇ। ਕੇਰਾਂ ਤਾਂ ਹੁਣ ਮੈਂ ਦੂਜੇ ਸੂਟ ਦੀ ਮਿਣਤੀ ਗਿਣਤੀ ਕਰਕੇ ਸੂਟ ਕੱਟਦੀ ਹਾਂ, ਫਿਰ ਤੁਹਾਨੂੰ ਬਾਕੀ ਸਾਰਾ ਕੁਝ ਕੱਲ੍ਹ ਦੱਸਾਂਗੇ। ਲਿਆਓ ਹਾਂਜੀ।
ਵੇਖਾਂ।
ਆ ਦੇਖੋ।
ਐ ਐ ਐ ਐ ਇਹ ਤਾਂ ਉਹੀ ਆਈ ਜਾਂਦਾ ਰਹਿੰਦਾ, ਇੱਥੋਂ ਆਈ ਕਰਦੇ ਡਨ।
ਹਾਂ ਹਾਂਜੀ, ਮੈਨੂੰ ਲੱਗਿਆ ਕੋਈ ਸਰਪ੍ਰਾਈਜ਼ ਪਿਆ ਹੈ।
ਸਰਪ੍ਰਾਈਜ਼ ਤਾਂ ਵੇਖੋ, ਮਹਾਰਾਜ ਦੀ ਕਿਰਪਾ ਨਾਲ ਕੋਈ ਆ ਜੇ ਤਾਂ।
ਬਾਕੀ ਆਪਣੇ ਯੂਟਿਊਬਰਸ ਤੇ।
YouTube ਵਾਲੇ ਦੇਣਗੇ ਸਰਪ੍ਰਾਈਜ਼ ਆਪਾਂ ਨੂੰ ਜਾਂ ਆਪਣੇ ਵੀਵਰਸ ਦਵਾਉਣਗੇ ਆਪਾਂ ਨੂੰ ਸਰਪ੍ਰਾਈਜ਼, ਉਹਨਾਂ ਦੇ ਹੱਥ ਵਿੱਚ ਆ। ਤੇ ਚਲੋ ਜੀ, ਸੱਤ ਵੱਜ ਗਏ ਆ, ਮੈਨੂੰ ਲੱਗਦਾ ਪਤਾ ਨਹੀਂ ਸੱਤ ਤੋਂ ਉੱਤੇ ਹੋ ਗਿਆ ਟਾਈਮ। ਤੇ ਮੈਂ ਹੁਣ ਦੋਨੇ ਸੂਟਾਂ ਦੀ ਕਟਿੰਗ ਕਰਕੇ ਤੇ ਹੁਣ ਮੈਂ ਥੋੜ੍ਹੀ ਜਿਹੀ ਰੈਸਟਿੰਗ ਕਰਦੀ ਸੀ ਤੇ ਬਾਹਰ ਲਾਈ ਜਾਂਦੇ ਜੀ ਆਪਾਂ ਇੱਧਰੋਂ ਜਾ ਰਹੇ ਹਾਂ ਬਸ ਘਰ ਨੂੰ। ਰੋਟੀ ਸਾਰਾ ਸਮਾਨ ਸਮੂਨ ਸਾਂਭਤਾ ਆਪਾਂ ਇੱਕ ਵਾਰੀ, ਲਾਈਟਾਂ ਲੂਟਾਂ ਸਾਰੀਆਂ ਜਗੀ ਜਾਂਦੀਆਂ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਕੰਮ ਕਾਰ ਕਰਕੇ ਸਾਰਾ ਦਿਨ ਢੂਈ ਦੀ ਕਸਰ ਨਿਕਲ ਜਾਂਦੀ ਆ। ਮੇਰੇ ਛਾਈਆਂ ਸੀਗੀਆਂ ਜੀ ਜਿਹੜੀਆਂ ਆਹ ਵਾਲੀਆਂ ਹੈ ਨਾ, ਅਤੇ ਇੱਥੋਂ ਇੱਥੋਂ ਲੈ ਗਏ। ਮੈਂ ਕੋਈ ਵੈਸੇ ਹੀ ਦੇਸੀ ਜਿਹਾ ਨੁਸਖਾ ਵਰਤਦੀ ਹੁੰਦੀ ਹਾਂ ਘਰੇ, ਉਹ ਵੀ ਮੇਰਾ ਜਦੋਂ ਕਿਤੇ ਟਾਈਮ ਲੱਗ ਜੇ ਅਤੇ ਮੈਂ ਤਾਂ ਲਾ ਲੈਂਦੀ ਹਾਂ, ਅਤੇ ਨਹੀਂ ਤਾਂ ਵੈਸੇ ਜੇ ਮੈਂ ਰੈਗੂਲਰ ਹੀ ਡੇਲੀ ਲਾਵਾਂ ਹੈ ਨਾ ਤਾਂ ਮੇਰਾ ਫੇਸ ਵਧੀਆ ਸਾਫ਼ ਹੋ ਜੇ। ਅਤੇ ਮੇਰੇ ਕੋਲ ਟਾਈਮ ਹੀ ਨਹੀਂ ਹੁੰਦਾ, ਕਿਉਂਕਿ ਹੁਣ ਮੰਨ ਲਓ ਮੈਂ ਸਾਢੇ ਸੱਤ ਵਜੇ ਘਰੇ ਜਾਂਦੀ ਹਾਂ, ਫਿਰ ਰੋਟੀ ਸਬਜ਼ੀ ਸਾਰੇ ਕੰਮ ਕਰਦਿਆਂ ਨੂੰ ਮੈਨੂੰ ਆਰਾਮ ਨਾਲ ਨੌ ਵੱਜ ਜਾਂਦੇ, ਨੌ ਵਜੇ ਡੇਲੀ ਭਾਂਡੇ ਧੋਣੇ ਰੋਟੀ ਵਾਲੇ ਹੈ ਨਾ। ਅਤੇ ਫਿਰ ਬਸ ਉਸ ਤੋਂ ਬਾਅਦ ਮੇਰੇ ਕੋਲ ਇਸ ਵੇਲੇ ਨਹੀਂ ਟਾਈਮ ਹੁੰਦਾ ਨਾ। ਸਵੇਰੇ ਵੀ ਹੁਣ ਜਲਦੀ ਸਹਿਜ ਨੂੰ ਸਕੂਲ ਤੋਰ ਕੇ ਅਤੇ ਫਿਰ ਰੋਟੀ ਦਾ ਹੋ ਜਾਂਦਾ ਹੈ ਨਾ। ਅਤੇ ਇਹਦੀ ਮੈਂ ਤੁਹਾਨੂੰ ਰੈਸਪੀ ਕਿਸੇ ਦਿਨ ਜ਼ਰੂਰ ਦੱਸੂਗੀ ਹੈ ਨਾ। ਅਤੇ ਪਰ ਮੇਰੀ ਇਹ ਚੀਜ਼ ਦਾ ਨਾ ਮੈਨੂੰ ਕਾਫੀ ਰਿਜ਼ਲਟ ਨਿਕਲਿਆ ਸੀ, ਤੁਹਾਨੂੰ ਦਿਸਦਾ ਹੀ ਹੈ, ਸਾਫ਼ ਦਿਸਦਾ। ਅਤੇ ਅਸੀਂ ਇੱਥੋਂ ਲੈ ਕੇ ਇਸ ਤਰ੍ਹਾਂ ਹੈ ਅਤੇ ਇੱਧਰੋਂ ਇੱਥੋਂ ਅਤੇ ਇਸ ਚੀਜ਼ ਤੋਂ ਬਹੁਤ ਜ਼ਿਆਦਾ ਲਹਿ ਗਈਆਂ, ਬਿਲਕੁਲ ਸਾਫ਼ ਹੋ ਗਿਆ, ਕਲੀਨ ਹੋ ਗਿਆ। ਅਤੇ ਹੁਣ ਤਾਂ ਥਰੈਡਿੰਗ ਵੀ ਨਹੀਂ ਕੋਈ, ਕਾਫੀ ਦਿਨ ਹੋ ਗਏ। ਅਤੇ ਇੱਧਰੋਂ ਇੱਥੋਂ ਇਸ ਚੀਜ਼ ਤੋਂ ਬਹੁਤ ਜ਼ਿਆਦਾ ਸਾਫ਼ ਹੋ ਗਿਆ ਇਸ ਚੀਜ਼ ਤੋਂ ਬਹੁਤ ਜ਼ਿਆਦਾ। ਅਤੇ ਹੁਣ ਜੇ ਮੈਂ ਡੇ ਵੀ ਇੱਦਾਂ ਮੇਰਾ ਹੈ ਨਾ ਸਾਰਾ ਟਰੀਟਮੈਂਟ ਡੇਲੀ ਕਰ ਲਾਂ ਟਾਈਮ ਕੱਢ ਕੇ, ਤਾਂ ਜ਼ਰੂਰ ਸਾਫ਼ ਹੋ ਹੀ ਸਕਦਾ ਫਿਰ। ਪਰ ਹੁਣ ਕੰਮ ਦੇ ਵਿੱਚ ਨਹੀਂ ਟਾਈਮ ਲੱਗਦਾ, ਕੀ ਕਰੀਏ। ਜਿੱਥੋਂ ਜਿੱਥੋਂ ਸ਼ੁਰੂ ਕਰਿਆ ਸੀਗਾ ਹੈ ਨਾ ਨਾਲ ਟਰੀਟਮੈਂਟ, ਉਸ ਨਾਲ ਵਧੀਆ ਸੋਹਣਾ ਨਿਕਲਿਆ ਵਧੀਆ। ਅਤੇ ਆਪਾਂ ਅੱਜ ਦਾ ਵਲੋਗ ਨਾ ਇੱਥੇ ਹੀ ਐਂਡ ਕਰਦੇ ਹਾਂ ਅਤੇ ਚੱਲਦੇ ਹਾਂ ਆਪਾਂ ਘਰ ਨੂੰ। ਤੁਹਾਨੂੰ ਮਿਲਾਂਗੇ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਅਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਅਤੇ ਵਧੀਆ ਵਧੀਆ ਪਿਆਰੇ ਪਿਆਰੇ ਕਮੈਂਟ ਕਰਿਆ ਕਰੋ ਆਪਦੀ ਭੈਣ ਨੂੰ। ਅਤੇ ਇਹ ਛਾਈਆਂ ਬਾਰੇ ਮੈਂ ਤੁਹਾਨੂੰ ਜ਼ਰੂਰ ਕਿਸੇ ਦਿਨ ਸਪੈਸ਼ਲ ਵੀਡੀਓ ਬਣਾ ਕੇ ਜ਼ਰੂਰ ਦੱਸੂਗੀ। ਬਹੁਤ ਦੇਸੀ ਜਿਹਾ ਅਤੇ ਸੌਖਾ ਜਿਹਾ ਘਰੇਲੂ ਜਿਹਾ ਨੁਸਖਾ ਹੈਗਾ ਅਤੇ ਮੇਰੇ 'ਤੇ ਤਾਂ ਅਸਰ ਕਰ ਗਿਆ, ਅਤੇ ਜੇ ਮੈਂ ਥੋੜ੍ਹਾ ਹੋਰ ਧਿਆਨ ਦੇਵਾਂ ਤਾਂ ਇਹ ਸਾਰੀਆਂ ਲਹਿ ਸਕਦੀਆਂ।
ਅਤੇ ਪਰ ਸਾਰੀ ਗੱਲ ਟਾਈਮ 'ਤੇ ਆ ਜਾਂਦੀ ਹੈ ਜੀ, ਹੈ ਨਾ, ਕਿਉਂਕਿ ਟਾਈਮ ਨਹੀਂ ਹੁੰਦਾ ਕਈ ਵਾਰੀ, ਫਿਰ ਬਸ ਇੱਦਾਂ ਹੀ ਚੱਲ ਜਾਂਦਾ। ਅਤੇ ਮੈਂ ਤੁਹਾਨੂੰ ਜ਼ਰੂਰ ਦੱਸੂੰਗੀ ਜੀ ਇਹ ਰੈਮਡੀ ਕਰਦੇ ਆਪਾਂ ਇਹਨੂੰ, ਜ਼ਰੂਰ ਕੋਸ਼ਿਸ਼ ਕਰੂੰਗੀ ਮੈਂ ਤੁਹਾਨੂੰ ਦੱਸਾਂ। ਅਤੇ ਚਲੋ ਕਿਸੇ ਨਾਲ ਜੇ ਆਪਣਾ ਕਿਸੇ ਨੂੰ ਦੱਸਣ ਨਾਲ ਕਿਸੇ ਭੈਣ ਭਰਾ ਦਾ ਫਾਇਦਾ ਹੁੰਦਾ, ਅਤੇ ਚਲੋ ਆਪਣੇ ਤੱਕ ਬੋਲਣ 'ਤੇ ਹੀ ਦੱਸਣਾ ਆਪਾਂ, ਹੈ ਨਾ, ਕਿਹੜਾ ਕੋਈ ਆਪਣਾ ਕੁਛ ਲੱਗਦਾ। ਅਤੇ ਬਾਕੀ ਆਪਾਂ ਕਰਦੇ ਹਾਂ ਅੱਜ ਦੇ ਬਲੋਗ the and ਇੱਥੇ ਹੀ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਚਲੋ ਠੀਕ ਹੈ ਜੀ, ਫਿਰ ਆਪਾਂ ਮਿਲਾਂਗੇ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੋਗ ਨਾਲ। ਅਤੇ ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।